ਵਾਹਿਗੁਰੂ ਸਾਹਿਬ ਜੀਓ। Chet govind aradhye ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਗੁਰੂ ਪਿਆਰੀ ਸਤਸੰਗੀ ਜਨੋ, ਸਤਿਗੁਰੂ ਜੀ ਦੀ ਅਪਾਰ ਕਿਰਪਾ ਮਿਹਰਾਮਤ ਦੇ ਸਦਕਾ ਜਿੱਥੇ ਅੱਜ ਨਵੇਂ ਮਹੀਨੇ ਦੀ ਸ਼ੁਰੂਆਤ ਹੈ, ਉੱਥੇ ਨਵਾਂ ਸੰਮਤ ਵੀ ਆਰੰਭਤ ਹੋਇਆ ਹੈ। ਨਾਨਕਸ਼ਾਹੀ 556 ਸੰਮਤ ਆਰੰਭ ਹੋਇਆ ਹੈ ਤੇ ਨਵੇਂ ਵਰੇ ਦੀ ਆਪ ਜੀ ਨੂੰ ਲੱਖ ਲੱਖ ਮੁਬਾਰਕ ਹੋਵੇ। ਸਤਿਗੁਰੂ ਜੀ ਨੇ ਜੋ ਚੇਤ ਦਾ ਮਹੀਨਾ ਇਸ ਸਾਲ ਦਾ ਪਹਿਲਾ ਮਹੀਨਾ ਹੈ, ਉਹਦੇ ਪਰਥਾਏ ਜੋ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ, ਉਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਇਸ ਮਹੀਨੇ ਦੇ ਅੰਦਰ ਕੀ ਉਪਦੇਸ਼ ਦਿੰਦੇ ਹਨ, ਆਓ ਸਾਧ ਸੰਗਤ ਜੀ ਕੁਝ ਸਮੇਂ ਦੇ ਵਾਸਤੇ ਇਸ ਨੂੰ ਵਿਚਾਰਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਆਖਦੇ ਨੇ, Chet govind aradhye ਹੋਵੈ ਆਨੰਦ ਘਣਾ। ਸਤਿਗੁਰੂ ਮਹਾਰਾਜ ਕਹਿੰਦੇ ਨੇ, Chet govind aradhye, ਚੇਤ ਦੇ ਮਹੀਨੇ ਦੇ ਅੰਦਰ ਉਸ ਮਾਲਕ ਪਰਮੇਸ਼ਰ ਨੂੰ ਆਰਾਧਨਾ ਕਰ। ਹੁਣ ਚੇਤ ਦਾ ਮਤਲਬ ਹੀ ਚੇਤਾ ਕਰਨਾ ਹੈ। ਉਸ ਮਾਲਕ ਨੂੰ, ਉਸ ਪਰਮੇਸ਼ਰ ਨੂੰ ਚੇਤਾ ਕਰ।
ਕਿਉਂਕਿ ਮਨੁੱਖ ਦੀ ਮੰਜ਼ਲ ਜਿਹੜੀ ਹੈ ਨਾ, ਉਹ ਸਤਿਗੁਰੂ ਜੀ ਨੇ ਇਸ ਪਹਿਲੇ ਮਹੀਨੇ ਦੇ ਵਿੱਚ ਹੀ ਅੰਕਿਤ ਕੀਤੀ ਹੈ, ਤੇ ਉਹ ਮੰਜ਼ਲ ਹੈ ਆਨੰਦ ਦੀ ਪ੍ਰਾਪਤੀ। ਤੇ ਆਨੰਦ ਦੀ ਪ੍ਰਾਪਤੀ ਪਰਮੇਸ਼ਰ ਦੇ ਕੋਲੋਂ ਹੋਣੀ ਹੈ, ਤੇ ਪਰਮੇਸ਼ਰ ਹੀ ਸਾਨੂੰ ਬਹੁਤ ਸੁੱਖ ਦੇ ਸਕਦਾ ਹੈ, ਜਿਹਨੂੰ ਸਤਿਗੁਰ ਕਹਿੰਦੇ ਨੇ ਆਨੰਦ ਘਣਾ। ਘਣਾ ਦਾ ਮਤਲਬ ਬਹੁਤ ਜ਼ਿਆਦਾ। ਪਰਮੇਸ਼ਰ ਹੀ ਆਨੰਦ ਸੁੱਖ ਦਾ ਦਾਤਾ ਹੈ। ਨਹੀਂ ਤੇ ਮਨੁੱਖ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਯਤਨ ਕਰਦਾ ਹੈ, ਉਹਨਾਂ ਯਤਨਾਂ ਦੇ ਵਿੱਚ ਇਹਨੂੰ ਸੁੱਖ ਨਹੀਂ ਜੇ ਪ੍ਰਾਪਤ ਹੁੰਦਾ, ਸਗੋਂ ਇਹਦਾ ਵਾਹ ਦੁੱਖਾਂ ਦੇ ਨਾਲ ਪੈਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਦੁੱਖ ਵਿੱਚ ਜੰਮਣ ਦੁੱਖ ਮਰਨ, ਦੁੱਖ ਵਰਤਣ ਸੰਸਾਰ, ਦੁੱਖ ਦੁੱਖ ਅੱਗੇ ਆਖੀਐ, ਪੜ ਪੜ ਕਰੇ ਪੁਕਾਰ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ, ਦੁੱਖ ਵਿੱਚ ਜੀਉ ਜਲਾਇਆ, ਦੁਖੀਆ ਚੱਲਿਆ ਰੋਏ। ਦੁੱਖ ਵਿੱਚ ਜੋ ਮਨੁੱਖ ਜੰਮਦਾ ਏ, ਦੁੱਖ ਦੇ ਵਿੱਚ ਮਰ ਜਾਂਦਾ ਹੈ। ਸੰਸਾਰ ਦੇ ਵਿੱਚ ਦੁੱਖ ਹੀ ਇਹਦਾ ਵਰਤਣ ਵਰਤਾਵ ਹੁੰਦਾ ਹੈ। ਹਰੇਕ ਦੀ ਪੰਡ ਖੋਲ ਕੇ ਵੇਖ ਲਓ, ਸਤਿਗੁਰ ਕਹਿੰਦੇ ਨੇ ਉਹਦੇ ਵਿੱਚੋਂ ਦੁੱਖ ਦੀ ਹੀ ਗੱਲ ਨਿਕਲੇਗੀ, ਸੁੱਖ ਕੋਈ ਵੀ ਨਹੀਂ ਨਿਕਲਦਾ। ਦੁੱਖ ਦੇ ਵਿੱਚ ਜ਼ਿੰਦਗੀ ਜਿਉਂਦਾ ਜਿਉਂਦਾ ਇਸ ਦੁਨੀਆ ਦੇ ਵਿੱਚੋਂ ਚਲਿਆ ਜਾਂਦਾ ਹੈ, ਕਿਉਂਕਿ ਸੁੱਖ ਪ੍ਰਾਪਤ ਕਰਨ ਦਾ ਸਾਧਨ ਜਿਹੜਾ ਹੈ ਨਾ, ਉਹ ਮਨੁੱਖ ਗਲਤ ਚੂਜ਼ ਕਰਦਾ ਹੈ, ਗਲਤ ਚੁਣਦਾ ਹੈ। ਸਤਿਗੁਰੂ ਜੀ ਨੇ ਉਦਾਹਰਨ ਬੜੀ ਪਿਆਰੀ ਦਿੱਤੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਿਸ ਤਰ੍ਹਾਂ ਹਿਰਨ ਕਸਤੂਰੀ ਉਹਦੇ ਨਾਭੀ ਦੇ ਵਿੱਚ ਹੈ ਤੇ ਉਹ ਭਾਲਦਾ ਬਾਹਰ ਫਿਰਦਾ ਹੈ, ਭਟਕਦਾ ਜੰਗਲਾਂ ਦੇ ਵਿੱਚ ਹੈ ਉਹਨੂੰ ਲੱਭਣ ਵਾਸਤੇ, ਤੇ ਭਟਕਦਾ ਭਟਕਦਾ ਜੀਵਨ ਦਾ ਅੰਤ ਕਰ ਲੈਂਦਾ ਹੈ। ਇਸੇ ਤਰ੍ਹਾਂ ਸੁੱਖਾਂ ਦਾ ਦਾਤਾ ਪਰਮੇਸ਼ਰ ਇਹਦੇ ਹਿਰਦੇ ਵਿੱਚ ਹੀ ਵਸਦਾ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ, ਇਹ ਮਨੁੱਖ ਵੀ ਬਾਹਰ ਹੀ ਭਾਲਦਾ ਫਿਰਦਾ ਰਹਿੰਦਾ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮ ਦਾ ਭਰਮ ਭੁਲਾਇਆ। ਭਰਮ ਦੇ ਵਿੱਚ ਹੀ ਇਹ ਜ਼ਿੰਦਗੀ ਜਿਹੜੀ ਹੈ ਨਾ, ਉਹ ਬਤੀਤ ਕਰ ਲੈਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਸੁੱਖ ਪ੍ਰਾਪਤ ਕਰਨ ਦੇ ਜਿਹੜੇ ਇਹਦੇ ਸਾਧਨ ਹੈ ਨਾ, ਉਹ ਇਹਨੂੰ ਸੁੱਖ ਨਹੀਂ ਜੀ ਦਿੰਦੇ। ਹੁਣ ਸੁੱਖ ਕਿੱਥੋਂ ਪ੍ਰਾਪਤ ਕਰਦਾ ਹੈ? ਬਹੁਤਾ ਧਨ ਖੱਟ ਕੇ ਸੁੱਖ ਪ੍ਰਾਪਤ ਕਰਨਾ ਚਾਹੁੰਦਾ ਹੈ, ਦੁਨੀਆ ਦੇ ਚੋਜ ਤਮਾਸ਼ੇ ਵੇਖ ਕੇ ਸੁੱਖ ਪ੍ਰਾਪਤ ਕਰਨਾ ਚਾਹੁੰਦਾ ਹੈ। ਮੈਂ ਬਹੁਤੇ ਦੇਸ਼ਾਂ ਦਾ ਭਰਮਣ ਕਰ ਲਵਾਂ ਜਾਂ ਉਹਨਾਂ ਦੇਸ਼ਾਂ ਦੇ ਉੱਤੇ ਰਾਜ ਸਥਾਪਿਤ ਕਰ ਲਵਾਂ।
ਪਰ ਸਤਿਗੁਰ ਕਹਿਣ ਲੱਗੇ ਇਹਦੇ ਵਿੱਚੋਂ ਇਹਨੂੰ ਸੁੱਖ ਨਹੀਂ ਜੇ ਮਿਲਣਾ। ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਭੈਰੋ ਰਾਗ ਦੇ ਵਿੱਚ ਕਹਿੰਦੇ ਨੇ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਤੇ ਸਤਿਗੁਰ ਜੀ ਨੂੰ ਕੋਲੋਂ ਪੁੱਛੀਏ ਵੀ ਸਤਿਗੁਰ ਜੀ ਫਿਰ ਸਾਨੂੰ ਸੁੱਖ ਕਿੱਥੋਂ ਪ੍ਰਾਪਤ ਹੋਵੇਗਾ? ਤੇ ਸਤਿਗੁਰ ਕਹਿੰਦੇ ਨੇ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਹਰੀ ਦੇ ਗੁਣ ਗਾਉਣ ਦੇ ਨਾਲ ਹੀ ਤੈਨੂੰ ਸੁੱਖ ਜਿਹੜਾ ਹੈ ਨਾ ਉਹ ਪ੍ਰਾਪਤ ਹੋਣਾ ਹੈ। ਨਹੀਂ ਤੇ ਬਹੁਤਾ ਧਨ ਖੱਟ ਲਵੇਂਗਾ ਤੇ ਫਿਰ ਉਹ ਧਨ ਜਿਹੜਾ ਖੱਟਿਆ ਹੋਵੇਗਾ ਨਾ, ਉਹ ਰਿਸ਼ਵਤ ਦੇ ਕਾਰਨ, 2 ਨੰਬਰ ਦੀ ਕਮਾਈ ਦੇ ਕਾਰਨ, ਤੇ ਫਿਰ ਉਹਨੂੰ ਸਾਂਭਣ ਦੇ ਵਾਸਤੇ ਚਿੰਤਾ ਲੱਗੀ ਰਹੇਗੀ। ਜਿਹਦਾ ਜ਼ਿਕਰ ਵੀ ਸਤਿਗੁਰ ਕਰਦੇ ਨੇ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਪਰਮੰਤਾ। ਹੁਣ ਜਿਹਦੇ ਘਰ ਥੋੜੀ ਹੈ, ਯਾਦ ਰੱਖਿਓ ਉਹ ਕਿਰਤ ਨਹੀਂ ਕਰਦਾ, ਵਿਹਲਾ ਰਹਿੰਦਾ ਹੈ। ਤੇ ਜਿਹਦੇ ਘਰ ਬਹੁਤੀ ਹੈ, ਉਹਨੇ 2 ਨੰਬਰ ਦਾ ਪੈਸਾ ਇਕੱਠਾ ਕੀਤਾ ਹੋਇਆ ਹੈ। ਸਤਿਗੁਰੂ ਜੀ ਕਹਿਣ ਲੱਗੇ ਇਹਦੇ ਦਰਮਿਆਨ ਜਿਹੜੀ ਅਵਸਥਾ ਹੈ, ਜਿਹੜਾ ਨਾ ਤੇ ਰਿਸ਼ਵਤ ਲੈ ਕੇ ਕਮਾਈ ਇਕੱਠੀ ਕਰਦਾ ਹੈ, ਧਨ ਇਕੱਠਾ ਕਰਦਾ ਹੈ, ਤੇ ਨਾ ਹੀ ਵਿਹਲੜ ਹੈ, ਉਹ ਵਿਚਕਾਰਲੀ ਅਵਸਥਾ, ਉਹ ਸੁੱਖ ਦੀ ਅਵਸਥਾ ਤੇਰੀ ਬਣ ਸਕਦੀ ਹੈ। ਦੋਹੋਂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਏ। ਸਾਹਿਬ ਕਹਿਣ ਲੱਗੇ ਉਹੀ ਸੁਹੇਲਾ ਏ, ਉਹੀ ਸੁਖੀ ਹੈ, ਕਿਉਂਕਿ ਉਹਨੇ ਕਿਰਤ ਕੀਤੀ ਤੇ ਕਿਰਤ ਕਰਨ ਤੋਂ ਬਾਅਦ ਆਪਣੀਆਂ ਲੋੜਾਂ ਜਿਹੜੀਆਂ ਸਨ ਉਹ ਪੂਰੀਆਂ ਕੀਤੀਆਂ, ਪਰਮੇਸ਼ਰ ਦੀ ਇਬਾਦਤ ਕੀਤੀ, ਪਰਮੇਸ਼ਰ ਦੀ ਆਰਾਧਨਾ ਕੀਤੀ ਤੇ ਉਹਦੇ ਜੀਵਨ ਦੇ ਅੰਦਰ ਆਨੰਦ ਪੈਦਾ ਹੋ ਗਿਆ। ਸਤਿਗੁਰ ਮਹਾਰਾਜ ਕਹਿਣ ਲੱਗੇ, Chet govind aradhye ਹੋਵੇ ਆਨੰਦ ਘਣਾ। ਚੇਤਰ ਦੇ ਮਹੀਨੇ ਵਿੱਚ ਉਸ ਮਾਲਕ ਪਰਮੇਸ਼ਰ ਦੀ ਆਰਾਧਨਾ ਕਰ। ਤੇ ਸਤਿਗੁਰ ਕਹਿੰਦੇ ਨੇ ਕੁਝ ਕੰਮ ਤੂੰ ਕਰ ਲੈ, ਜ਼ਿੰਦਗੀ ਤੇਰੀ ਸੁਖਾਲੀ ਬਣ ਜਾਏਗੀ। ਅੰਤਰ ਗੁਰੂ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਏ ਠਾਉ। ਤੈਨੂੰ ਮਾਲਕ ਦੀ ਦਰਗਾਹ ਦੇ ਵਿੱਚ ਇੱਜ਼ਤ ਮਿਲੇਗਾ, ਥਾਂ ਮਿਲ ਜਾਏਗੀ ਜੇ ਤੂੰ ਅੰਤਰ ਆਦਮੀ ਮਾਲਕ ਨੂੰ ਚੇਤੇ ਕਰੇਗਾ। ਇਸ ਜੇਬਾ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਜਪੇਗਾ, ਇਹਨਾਂ ਨੇਤਰਾਂ ਦੇ ਨਾਲ ਮਾਲਕ ਦੇ ਦੀਦਾਰ ਕਰੇਗਾ ਤੇ ਇਹਨਾਂ ਸਰਵਣਾਂ ਦੇ ਨਾਲ, ਇਹਨਾਂ ਕੰਨਾਂ ਦੇ ਨਾਲ ਮਾਲਕ ਦੇ ਨਾਮ ਨੂੰ ਯਾਦ ਕਰੇਗਾ, ਮਾਲਕ ਨੂੰ ਚੇਤੇ ਕਰੇਗਾ, ਸੁਣੇਗਾ ਮਾਲਕ ਦਾ ਨਾਮ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੈਨੂੰ ਮਾਲਕ ਦੀ ਦਰਗਾਹ ਦੇ ਵਿੱਚ ਥਾਂ ਪ੍ਰਾਪਤ ਹੋ ਜਾਏਗੀ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਉਸ ਆਰਾਧਨ ਦੇ ਵਿੱਚ ਕਰਨਾ ਕੀ ਹੈ? ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਸੰਤ ਜਨਾ ਭਾਵ ਸਤ ਸੰਗਤ ਵਿੱਚ ਮਿਲ ਕਰਕੇ ਇਸ ਰਸਨਾ ਦੇ ਨਾਲ ਉਸ ਮਾਲਕ ਦੇ ਨਾਮ ਨੂੰ ਚੇਤੇ ਕਰ।
ਜਦੋਂ ਚੇਤੇ ਕਰੇਗਾ ਰਸਨਾ ਦੇ ਨਾਲ, ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਮਾਲਕ ਦੇ ਗੁਣ ਗਾਉਂਦਿਆਂ ਤੈਨੂੰ ਉਹਦੀ ਨਜ਼ਦੀਕੀ ਜਿਹੜੀ ਆ ਨਾ ਉਹ ਪ੍ਰਾਪਤ ਹੋ ਜਾਏਗੀ। ਸਤਿਗੁਰੂ ਜੀ ਤੇ ਰਸਨਾ ਦੀ ਡਿਊਟੀ ਇਹ ਲਗਾਉਂਦੇ ਨੇ ਵੀ ਇਹ ਰਸਨਾ ਤੂੰ ਤੇ ਹੋਰਨਾਂ ਲਾਲਚਾਂ ਦੇ ਵਿੱਚ ਲੱਗੀ ਹੋਈ ਐ, ਇਹ ਰਸਨਾ ਤੂੰ ਤੇ ਹੋਰ ਅੰਨ ਰਸ ਚੱਖਦੀ ਪਈ ਐ, ਪਰ ਤੇਰੀ ਡਿਊਟੀ ਲੱਗੀ ਹੋਈ ਹੈ ਮਾਲਕ ਦੇ ਨਾਮ ਨੂੰ ਜਪਣ ਦੀ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਤੇਰੀ ਪਿਆਸ ਇਵੇਂ ਹੋਰ ਪਦਾਰਥਾਂ ਨੂੰ ਛਕਦਿਆਂ ਹੋਇਆਂ, ਵਿਸ਼ੇ ਵਿਕਾਰਾਂ ਨੂੰ ਭੋਗਦਿਆਂ ਹੋਇਆਂ ਤੇਰੀ ਰਸਨਾ ਨੇ ਤ੍ਰਿਪਤ ਨਹੀਂ ਜੇ ਹੋਣਾ। ਜੇ ਤ੍ਰਿਪਤ ਹੋਣਾ ਏ ਤੇ ਕੇਵਲ ਪਰਮੇਸ਼ਰ ਦੇ ਨਾਮ ਨੂੰ ਜਪ ਕੇ। ਤੇ ਫਿਰ ਨਾਮ ਕਿਵੇਂ ਜਪਣਾ ਏ? ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਰੋਜ਼ ਕਹਿੰਦੇ ਨੇ, ਇੱਕ ਦੋ ਜੀਭੋਂ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼, ਏਤ ਰਾਹ ਪਤ ਪਵੜੀਆਂ, ਚੜੀਏ ਹੋਏ ਅਕੀਸ। ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਰਾਹ ਆ ਤੇਰੇ ਵਾਸਤੇ, ਰਸਨਾ ਦੇ ਨਾਲ ਜਪਣਾ। ਤੇ ਸਤਿਗੁਰੂ ਮਹਾਰਾਜ ਨੇ ਉਸ ਰਸਨਾ ਨੂੰ ਧੰਨ ਕਿਹਾ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ RAM। ਜਿਹੜੇ ਮਾਲਕ ਦੇ ਗੁਣ ਗਾਉਂਦੀ ਹੈ ਰਸਨਾ ਨਾ, ਸਤਿਗੁਰ ਨੇ ਉਸ ਰਸਨਾ ਨੂੰ ਜਿਹੜਾ ਹੈ ਨਾ ਉਹ ਧੰਨ ਕਿਹਾ। ਤੇ ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਤੇਰੇ ਸਾਰੇ ਦੁੱਖ ਦੂਰ ਹੋ ਜਾਵਣਗੇ, ਪਰ ਜਦੋਂ ਤੂੰ ਰਸਨਾ ਦੇ ਨਾਲ ਉਸ ਨੂੰ ਮਾਲਕ ਨੂੰ ਯਾਦ ਕਰੇਂਗਾ। ਤੇ ਸਤਿਗੁਰ ਕਹਿਣ ਲੱਗੇ ਸੰਤ ਜਨਾ ਮਿਲ ਪਾਈਏ ਰਸਨਾ ਨਾਮ ਪਣਾ। ਤੇ ਅੱਗੇ ਸਤਿਗੁਰ ਕਹਿੰਦੇ ਨੇ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਪ੍ਰਭੂ ਨੂੰ ਪਾਇਆ, ਸਤਿਗੁਰ ਮਹਾਰਾਜ ਕਹਿਣ ਲੱਗੇ ਉਹੀ ਇਸ ਸੰਸਾਰ ਦੇ ਵਿੱਚ ਆਏ ਹੋਏ ਗਿਣੇ ਜਾਂਦੇ ਨੇ। ਨਹੀਂ ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਜਿਵੇਂ ਕੋਈ ਹੋਰ ਜੀਵ ਆਇਆ ਜੋਨੀ ਭੋਗਣ ਦੇ ਵਾਸਤੇ, ਇਵੇਂ ਦਾ ਤੂੰ ਆਇਆ ਸਮਝ ਲੈ। ਆਵਣ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਜੇ ਤੂੰ ਮਾਲਕ ਨੂੰ ਯਾਦ ਨਹੀਂ ਕਰਦਾ ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਤੇ ਪਸ਼ੂਆਂ ਵਾਂਗੂ ਤੂੰ ਸੰਸਾਰ ਦੇ ਵਿੱਚ ਆਇਆ, ਜੀਵਨ ਬਤੀਤ ਕੀਤਾ ਤੇ ਇਸ ਸੰਸਾਰ ਦੇ ਵਿੱਚੋਂ ਚਲਾ ਗਿਆ। ਤੇ ਸਤਿਗੁਰੂ ਮਹਾਰਾਜ ਕਹਿਣ ਜਿਨ੍ਹਾਂ ਨੂੰ ਨਾਮ ਵਿਸਰਿਆ ਹੋਇਆ ਹੈ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ, ਉਹ ਤੇ ਸੰਸਾਰ ਦੇ ਵਿੱਚ ਇੱਕ ਭਾਰ ਦੀ ਨਿਆਈ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੇਰੇ ਨਾਲੋਂ ਤੇ ਉਹ ਪਸ਼ੂ ਚੰਗੇ ਨੇ ਜਿਹੜੇ ਆਉਂਦੇ ਨੇ ਤੇ ਘੱਟੋ ਘੱਟ ਦੁਨੀਆ ਦੇ ਵਿੱਚ ਕੋਈ ਸਾਰਥ ਕੰਮ ਤੇ ਕਰਦੇ ਨੇ। ਉਹ ਖਾਂਦੇ ਭਾਵੇਂ ਪੱਠੇ ਨੇ, ਖੜ ਖਾਂਦੇ ਨੇ। ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਉਹ ਅੰਮ੍ਰਿਤ ਦਿੰਦੇ ਨੇ, ਦੁੱਧ ਦਿੰਦੇ ਨੇ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਤੇ ਜਿਹੜੇ ਨਾਮ ਤੋਂ ਵਿਹੂਣੇ ਨੇ, ਸਤਿਗੁਰੂ ਜੀ ਕਹਿਣ ਲੱਗੇ ਉਹਨਾਂ ਦੇ ਉੱਤੇ ਜੀਵਨ ਦੇ ਉੱਤੇ ਧ੍ਰਿਗ, ਧ੍ਰਿਗ ਦਾ ਮਤਲਬ ਹੁੰਦਾ ਲਾਹਣਤ, ਲਾਹਣਤ ਹੈ ਉਹਨਾਂ ਦੇ ਜੀਵਨ ਦੇ ਉੱਤੇ ਜਿਹੜੇ ਨਾਮ ਤੋਂ ਵਿਹੂਣੇ ਨੇ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਉਹੀ ਗਿਣੇ ਜਾਣੇ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਪਦਿਆਂ ਹੋਇਆਂ ਉਹਨੂੰ ਪਾ ਲਿਆ। ਤੇ ਸਤਿਗੁਰ ਕਹਿੰਦੇ ਨੇ ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇੱਕ ਖਿਨ ਭਾਵ ਅੱਖ ਝਮਕਣ ਦੇ ਸਮੇਂ ਦੇ ਬਰਾਬਰ, ਜੇ ਤੇਰੀ ਯਾਦ ਤੋਂ ਬਿਨਾਂ ਜੀਵਨ ਹੈ ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਬਿਰਥਾ ਜਨਮ ਜਣਾ, ਫਿਰ ਤਾਂ ਉਹਦਾ ਜਨਮ ਜਿਹੜਾ ਨਾ ਉਹ ਬਿਰਥਾ ਜਾਣੋ, ਕਿਉਂਕਿ ਉਹ ਮਾਲਕ ਚੇਤੇ ਹੈ ਤੇ ਜੀਵਨ ਹੈ, ਤੇ ਉਹ ਜੀਵਨ ਹੈ ਆਤਮਿਕ ਤੌਰ ਤੇ। ਮਨੁੱਖ ਜੇ ਰੱਬ ਨੂੰ ਯਾਦ ਕਰਦਾ ਏ ਤੇ ਉਹਦਾ ਆਤਮਿਕ ਜੀਵਨ ਹੈ, ਤੇ ਜੇ ਮਾਲਕ ਨੂੰ ਚੇਤੇ ਨਹੀਂ ਕਰਦਾ, ਭੁੱਲ ਜਾਂਦਾ ਏ, ਤੇ ਆਤਮਿਕ ਤੌਰ ਤੇ ਮਰ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਨੇ ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੇ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਐ ਮੇਰੀ ਜਿੰਦੜੀਏ, ਤੂੰ ਢਿੱਲ ਨਾ ਕਰ ਉਸ ਮਾਲਕ ਨੂੰ ਚੇਤੇ ਕਰਨ ਵਿੱਚ, ਪਤਾ ਨਹੀਂ ਅਗਲਾ ਸਾਹ ਆਉਣਾ ਏ ਕਿ ਨਾ ਆਉਣਾ ਏ, ਫਿਰ ਆਖਰ ਪਛਤਾਏਂਗੇ। ਤੇ ਉਸ ਮਾਲਕ ਨੂੰ ਚੇਤੇ ਕਰ। ਅੱਗੇ ਸਤਿਗੁਰ ਕਹਿੰਦੇ ਨੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਪਰਮੇਸ਼ਰ ਜਲ ਦੇ ਵਿੱਚ, ਥਲ ਦੇ ਵਿੱਚ ਤੇ ਮਹੀਅਲ ਪਤਾਲ ਦੇ ਵਿੱਚ, ਉਹ ਸਾਰੀ ਜਗ੍ਹਾ ਦੇ ਵਿੱਚ ਰਵਿਆ ਹੋਇਆ ਹੈ। ਰਵਿਆ ਵਿੱਚ ਵਣਾ, ਉਹ ਜੰਗਲ ਦੇ ਵਿੱਚ ਵੀ ਵਸਿਆ ਹੋਇਆ ਹੈ। ਹਰੇਕ ਥਾਂ ਦੇ ਉੱਤੇ ਉਹ ਮਾਲਕ ਵਸਿਆ ਹੋਇਆ ਹੈ। ਭਾਵੇਂ ਕਿ ਮਨੁੱਖ ਨੂੰ ਜਿਹੜੀਆਂ ਚੀਜ਼ਾਂ ਇਹਦੀਆਂ ਗਿਆਨ ਇੰਦਰੀਆਂ ਤੋਂ, ਕਰਮ ਇੰਦਰੀਆਂ ਤੋਂ ਦੂਰ ਹੈ, ਤੇ ਮਨੁੱਖ ਉਸ ਚੀਜ਼ਾਂ ਦੀ ਹੋਂਦ ਤੋਂ ਮੁਨਕਰ ਹੋ ਜਾਂਦਾ ਹੈ। ਤੇ ਪਰਮੇਸ਼ਰ ਵੀ ਅਗੰਮ ਤੇ ਅਗੋਚਰ ਹੈ, ਇਹਦੀਆਂ ਇੰਦਰੀਆਂ ਤੋਂ ਪਰੇ ਹੈ। ਤੇ ਬਹੁਤੀ ਵਾਰੀ ਮਨੁੱਖ ਵੀ ਰੱਬ ਦੀ ਹੋਂਦ ਤੋਂ ਮੁਨਕਰ ਹੋ ਜਾਂਦਾ ਹੈ ਵੀ ਸ਼ਾਇਦ ਰੱਬ ਨਹੀਂ ਹੈ। ਪਰ ਸਤਿਗੁਰੂ ਜੀ ਕੁਝ ਉਦਾਹਰਨਾਂ ਬੜੀਆਂ ਪਿਆਰੀਆਂ ਦਿੰਦੇ ਨੇ। ਸਤਿਗੁਰ ਕਹਿਣ ਲੱਗੇ ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਦੁੱਧ ਦੇ ਵਿੱਚ ਘਿਓ ਹੈ, ਇਸੇ ਤਰ੍ਹਾਂ ਉਹ ਪਰਮੇਸ਼ਰ ਹਰੇਕ ਜਗ੍ਹਾ ਦੇ ਵਿੱਚ ਹੈ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਉਹ ਤੇ ਹਰੇਕ ਦੇ ਵਿੱਚ ਹੈ, ਕਿਸੇ ਵਿੱਚ ਨਹੀਂ ਹੈ। ਤੇ ਸਤਿਗੁਰ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਵੀ ਕੁਝ ਉਦਾਹਰਨਾਂ ਦਿੰਦੇ ਨੇ। ਕਹਿੰਦੇ ਨੇ ਸਰਬ ਨਿਵਾਸੀ ਸਦਾ ਅਲੀਪਾ, ਤੂਹੀ ਸੰਗ ਸਮਾਈ, ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਇ ਜੈਸੇ ਛਾਈ। ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ, ਪਰ ਇਹਨਾਂ ਅੱਖਾਂ ਦੇ ਨਾਲ ਤਾਂ ਨਹੀਂ ਨਾ ਵੇਖੀ ਜਾ ਸਕਦੀ।
ਜਿਵੇਂ ਸ਼ੀਸ਼ੇ ਦੇ ਵਿੱਚ ਅੱਗੇ ਆਉਂਦਿਆਂ ਤੁਹਾਡੀ ਪਰਛਾਈ ਆ ਜਾਂਦੀ ਹੈ, ਚਿਹਰਾ ਦਿਸਣ ਲੱਗ ਪੈਂਦਾ ਹੈ। ਤੇ ਸਤਿਗੁਰ ਕਹਿਣ ਲੱਗੇ ਪਰਮੇਸ਼ਰ ਵੀ ਇਸੇ ਤਰ੍ਹਾਂ ਹਰੇਕ ਜਗ੍ਹਾ ਦੇ ਉੱਤੇ ਹੈ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਫਿਰ ਉਸ ਮਾਲਕ ਨੂੰ ਚੇਤੇ ਕਰ। ਸੋ ਪ੍ਰਭ ਚਿੱਤ ਨਾ ਆਵਈ ਚਿੱਤੜਾ ਦੁੱਖ ਗਣਾ। ਜੇ ਉਹ ਮਾਲਕ ਚਿੱਤ ਦੇ ਵਿੱਚ ਨਹੀਂ ਵਸਿਆ ਨਾ, ਤੇ ਸਤਿਗੁਰ ਕਹਿਣ ਲੱਗੇ ਕਿੰਨਾ ਕੁ ਦੁੱਖ ਹੈ, ਇਹ ਉਹੀ ਮਨੁੱਖ ਜਾਣ ਸਕਦਾ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਤੇ ਰੋਗ ਦੁੱਖ ਨੂੰ ਜਨਮ ਦਿੰਦੇ ਨੇ। ਉਹ ਮਨੁੱਖ ਕਿੰਨਾ ਕੁ ਦੁਖੀ ਹੈ ਜਿਹੜਾ ਪਰਮੇਸ਼ਰ ਨੂੰ ਭੁਲਾਈ ਬੈਠਾ ਹੈ, ਇਹ ਉਹੀ ਜਾਣ ਸਕਦਾ ਹੈ। ਤੇ ਸਤਿਗੁਰ ਮਹਾਰਾਜ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ। ਸਤਿਗੁਰ ਕਹਿਣ ਲੱਗੇ ਜਿਨ੍ਹਾਂ ਨੇ ਉਸ ਮਾਲਕ ਨੂੰ ਰਾਵਿਆ, ਚੇਤੇ ਕੀਤਾ, ਤਿਨਾਂ ਦੇ ਭਾਗ ਜਿਹੜੇ ਹਨ ਉਹ ਬਹੁਤ ਉੱਚੇ ਆ, ਬਹੁਤ ਚੰਗੇ ਨੇ। ਮਣਾ ਮੂੰਹੀ ਉਹਨਾਂ ਦੇ ਭਾਗ ਚੰਗੇ ਨੇ, ਕਿਉਂਕਿ ਉਹਨਾਂ ਨੇ ਮਾਲਕ ਨੂੰ ਚੇਤੇ ਕੀਤਾ। ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਸਤਿਗੁਰ ਕਹਿਣ ਲੱਗੇ ਉਹ ਤੇ ਮਨੁੱਖ ਬੜੇ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਮਾਲਕ ਵਸਦਾ ਹੈ। ਉਹ ਨਰ ਗੁਣਾਂ ਦੇ ਖਜ਼ਾਨੇ ਨੇ, ਗੁਣਾਂ ਦੇ ਨਾਲ ਭਰਪੂਰ ਹੋ ਜਾਂਦੇ ਨੇ। ਤੇ ਸਤਿਗੁਰ ਮਹਾਰਾਜ ਕਹਿੰਦੇ ਨੇ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਹਰ ਦਰਸ਼ਨ ਕੋ ਮਨ ਲੋਚਦਾ, ਮਨ ਇੱਛਾ ਰੱਖਦਾ ਹੈ ਉਸ ਮਾਲਕ ਦੇ ਦਰਸ਼ਨਾਂ ਦੀ, ਤੇ ਉਸ ਦਰਸ਼ਨਾਂ ਦੀ ਮਨ ਦੇ ਵਿੱਚ ਸਤਿਗੁਰ ਕਹਿਣ ਲੱਗੇ ਪਿਆਸ ਲੱਗੀ ਹੋਈ ਹੈ। ਹਾਲਾਤ ਕਿਵੇਂ ਦੀ ਬਣੀ ਹੋਈ ਹੈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਹੀ, ਬਿਲਪ ਕਰੇ ਚਾਤਰਕ ਕੀ ਨਿਆਈ, ਤ੍ਰਿਖਾ ਨ ਉਤਰੇ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ। ਮੇਰਾ ਮਨ ਲੋਚਦਾ ਹੈ ਉਸ ਮਾਲਕ ਦੇ ਦਰਸ਼ਨਾਂ ਨੂੰ। ਕਿਸ ਤਰ੍ਹਾਂ? ਜਿਵੇਂ ਇੱਕ ਚਾਤਰਕ ਬੂੰਦ ਦੇ ਵਾਸਤੇ ਤੜਫਦਾ ਹੈ ਤੇ ਉਹ ਰੱਬ ਦੇ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਤੇ ਉਹ ਸਵਾਂਤੀ ਬੂੰਦ ਉਹਦੇ ਮੁਖ ਵਿੱਚ ਪੈਂਦੀ ਹੈ ਤੇ ਉਹ ਫਿਰ ਤ੍ਰਿਪਤ ਹੁੰਦਾ ਹੈ। ਸਤਿਗੁਰ ਕਹਿਣ ਲੱਗੇ ਮੇਰਾ ਮਨ ਵੀ ਇਸੇ ਤਰ੍ਹਾਂ ਲੋਚਦਾ ਹੈ ਉਸ ਮਾਲਕ ਦੇ ਦਰਸ਼ਨਾਂ ਦੇ ਵਾਸਤੇ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਉਹਦੇ ਫਿਰ ਦਰਸ਼ਨ ਕਿਵੇਂ ਹੋਵੇਗੇ? ਚੇਤ ਮਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਜਿਹੜਾ ਉਸ ਮਾਲਕ ਪ੍ਰਭੂ ਦੇ ਨਾਲ ਮਿਲਾ ਦੇਵੇ, ਤਿਸ ਕੇ ਪਾਏ ਲਗਾ, ਮੈਂ ਉਹਨਾਂ ਦੇ ਪੈਰਾਂ ਤੇ, ਭਾਵ ਉਹਨਾਂ ਨੂੰ ਆਪਾ ਸਮਰਪਿਤ ਕਰ ਦਵਾਂ।
ਸਤਿਗੁਰ ਜੈਤਸਰੀ ਰਾਗ ਦੇ ਵਿੱਚ ਵੀ ਕਹਿੰਦੇ ਨੇ ਨਾ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ ਦੀਜੇ ਪ੍ਰਾਣ ਅਕੋਰ। ਕੋਈ ਵੀ ਜਨ ਮੈਨੂੰ ਹਰੀ ਦੇ ਨਾਲ ਜੋੜ ਦੇਵੇ, ਮੈਂ ਉਹਦੇ ਚਰਨ ਪਕੜ ਲਵਾਂ, ਇਸ ਰਸਨਾ ਜੀਭਾ ਦੇ ਨਾਲ ਉਹਦੀ ਵਡਿਆਈ ਕਰਾਂ ਤੇ ਆਪਣੇ ਪ੍ਰਾਣ ਵੀ ਜਿਹੜੇ ਆ ਨਾ ਉਹਨੂੰ ਸਮਰਪਿਤ ਕਰ ਦੇਵਾਂ। ਪਰ ਕਿਹਦਾ? ਜਿਹੜਾ ਮੈਨੂੰ ਮਾਲਕ ਦੇ ਨਾਲ ਮਿਲਾ ਦੇਵੇ। ਤੇ ਸਤਿਗੁਰ ਅਖੀਰਲੀ ਪੰਕਤੀ ਵਿੱਚ ਇਹੀ ਕਹਿੰਦੇ ਨੇ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਮੈਂ ਉਹਦੇ ਪੈਰਾਂ ਦੇ ਉੱਤੇ ਢਹਿ ਪਵਾਂ, ਆਪਾ ਸਮਰਪਿਤ ਕਰ ਦੇਵਾਂ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਚੇਤ ਦੇ ਮਹੀਨੇ ਦੇ ਵਿੱਚ ਇਹ ਤੇਰੀ ਮੰਜ਼ਿਲ ਹੈ, ਤੇ ਮੰਜ਼ਿਲ ਹੈ ਉਸ ਮਾਲਕ ਨੂੰ ਪ੍ਰਾਪਤ ਕਰਨਾ। ਤੇ ਪ੍ਰਾਪਤ ਕਰਨ ਵਾਸਤੇ ਤੈਨੂੰ ਸੰਤ ਜਨਾਂ, ਸੰਤ ਭਾਵ ਸੰਗਤ ਦੇ ਵਿੱਚ ਜਾ ਕੇ ਰਸਨਾ ਦੇ ਨਾਲ ਉਸ ਮਾਲਕ ਨੂੰ ਚੇਤੇ ਕਰਨਾ ਪਵੇਗਾ। ਤੇ ਜਦੋਂ ਉਸ ਮਾਲਕ ਨੂੰ ਚੇਤੇ ਕਰੇਗਾ ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਫਿਰ ਤੇਰੇ ਜੀਵਨ ਦੇ ਵਿੱਚੋਂ ਦੁੱਖ ਜਿਹੜਾ ਹੈ ਨਾ ਉਹ ਖਤਮ ਹੋ ਜਾਏਗਾ ਤੇ ਤੇਰੇ ਜੀਵਨ ਦੇ ਅੰਦਰ ਆਨੰਦ ਪੈਦਾ ਹੋ ਜਾਏਗਾ। ਉਹੀ ਮਨੁੱਖ ਸੰਸਾਰ ਦੇ ਵਿੱਚ ਆਏ ਹੋਏ ਗਿਣੇ ਜਾਵਣਗੇ ਜਿਨ੍ਹਾਂ ਨੇ ਪ੍ਰਭੂ ਨੂੰ ਪਾਇਆ ਹੈ, ਤੇ ਉਹਦੀ ਯਾਦ ਤੋਂ ਬਿਨਾਂ ਤੇ ਜੀਵਨ ਬਿਰਥਾ ਜਾ ਰਿਹਾ ਹੈ। ਉਹ ਮਾਲਕ ਤੇ ਸਾਰੇ ਜਗ੍ਹਾ ਦੇ ਉੱਤੇ ਵਸਿਆ ਹੋਇਆ ਹੈ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਜਿਹਦੇ ਚਿੱਤ ਵਿੱਚ ਨਹੀਂ ਹੈ ਉਹਨੂੰ ਕਿੰਨਾ ਕੁ ਦੁੱਖ ਹੈ, ਤੇ ਜਿਨ੍ਹਾਂ ਨੇ ਉਸ ਮਾਲਕ ਨੂੰ ਚੇਤੇ ਕਰ ਲਿਆ ਉਹਨਾਂ ਦੇ ਭਾਗ ਬੜੇ ਚੰਗੇ ਨੇ। ਸਤਿਗੁਰ ਕਹਿਣ ਲੱਗੇ, ਮੇਰਾ ਮਨ ਵੀ ਉਸ ਮਾਲਕ ਦੇ ਦਰਸ਼ਨਾਂ ਦੇ ਵਾਸਤੇ ਪਿਆਸਾ ਪਿਆ ਹੈ, ਤੇ ਉਹ ਪਿਆਸ ਪੈਦਾ ਹੋਵੇਗੀ ਸਤ ਸੰਗਤ ਦੇ ਵਿੱਚੋਂ ਨਾਮ ਨੂੰ ਜਪ ਕਰਕੇ। ਤੇ ਸਤਿਗੁਰ ਕਹਿਣ ਲੱਗੇ, ਮੈਂ ਉਸ ਦੇ ਪੈਰਾਂ ਦੇ ਉੱਤੇ ਪੈਨਾ ਹਾਂ ਜਿਹੜੇ ਮਾਲਕ ਦੇ ਨਾਲ ਮੈਨੂੰ ਮਿਲਾ ਦੇਵੇ, ਪਰਮੇਸ਼ਰ ਦੇ ਨਾਲ ਮਿਲਾ ਦੇਵੇ। ਸਤਿਗੁਰ ਕਿਰਪਾ ਕਰੇ ਅਸੀਂ ਵੀ ਸਤ ਸੰਗਤ ਵਿੱਚ ਜਾ ਕੇ ਇਹਨਾਂ ਰਸਨਾ ਦੇ ਨਾਲ ਮਾਲਕ ਦੇ ਗੁਣ ਗਾ ਕੇ ਆਨੰਦ ਆਪਣੇ ਜੀਵਨ ਦੇ ਅੰਦਰ ਪ੍ਰਗਟ ਕਰ ਸਕਦੇ ਹਾਂ। ਇਹੀ ਸਾਡੀ ਮੰਜ਼ਿਲ ਹੈ, ਇਹੀ ਸਾਡੀ ਮੁਕਾਮ ਹੈ। ਸਤਿਗੁਰ ਕਿਰਪਾ ਕਰੇ। ਵਿਚਾਰਾਂ ਦੀ ਸਾਂਝ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰ ਦੇਣੀ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।